ਜਲੰਧਰ ਜਿਮਨੀ ਚੋਣ ਨੂੰ ਲੈ ਕੇ ਆਈ ਵੱਡੀ ਖਬਰ। ਜਲੰਧਰ ਜਿਮਨੀ ਚੋਣ ਵਿੱਚ ਉਮੀਦਵਾਰ ਦੇ ਕਾਗਜ਼ ਵਾਪਸ ਲੈਣ ਲਈ ਜਾਅਲੀ ਦਸਤਖਤ ਕਰਕੇ ਚੋਣ ਕਮਿਸ਼ਨ ਤੋਂ ਉਮੀਦਵਾਰੀ ਵਾਪਸ ਲੈਣ ਦੀ ਗੱਲ ਆਈ ਸਾਹਮਣੇ। ਜਾਅਲੀ ਦਸਤਖਤਾਂ ਹੇਠ ਉਮੀਦਵਾਰ ਦੀ ਨਾਮਜ਼ਦਗੀ ਵਾਪਸ ਲੈਣ ਲਈ ਖੁੱਲ੍ਹ ਗਿਆ ਭਾਂਡਾ। ਸੋ ਹੁਣ ਪਤਾ ਲੱਗ ਗਿਆ ਕਿ ਉਮੀਦਵਾਰ ਦੇ ਕਾਗਜ਼ ਵਾਪਸ ਕਿਵੇਂ ਲਏ ਜਾ ਰਹੇ ਸੀ ਔਰ ਉਮੀਦਵਾਰ ਨਾਲ ਕਿਵੇਂ ਧੋਖਾ ਹੋ ਰਿਹਾ ਸੀ ਔਰ ਕਿੰਨੇ ਲੱਖ ਰੁਪਏ ਵਿੱਚ ਜਿਹੜਾ ਕਿ ਸੌਦਾ ਤੈਅ ਹੋਇਆ ਸੀ। ਭਾਰਤੀ ਜਨਤਾ ਪਾਰਟੀ ਨਾਲ ਸੌਦਾ ਤੈਅ ਹੋ ਗਿਆ ਸੀ ਦਸ ਲੱਖ ਰੁਪਏ ਵਿੱਚ। ਸੋ ਵੱਡੇ ਇਲਜ਼ਾਮ ਲੱਗ ਗਏ, ਜਿਹੜੇ ਉਮੀਦਵਾਰ ਵੱਲੋਂ ਚੋਣ ਲੜੀ ਜਾ ਰਹੀ ਹੈ ਉਸ ਉਮੀਦਵਾਰ ਦੇ ਦੂਸਰੇ ਪਾਰਟੀ ਦੇ ਵਰਕਰ ਵੱਲੋਂ ਜਾ ਕੇ ਜਾਅਲੀ ਦਸਤਖਤ ਕਰਕੇ ਜਿਹੜਾ ਕਿ ਕਾਗਜ਼ ਵਾਪਸ ਲੈਣ ਜਾ ਦੀ ਕੋਸ਼ਿਸ਼ ਕੀਤੀ ਗਈ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਜਲੰਧਰ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਵੱਲੋਂ ਉਮੀਦਵਾਰ Surjit kaur ਨੇ ਵੱਡੇ ਇਲਜ਼ਾਮ ਲਾਏ ਨੇ। Surjit kaur ਦੇ ਜੋ ਕਿ ਜਲੰਧਰ ਤੋਂ ਜਿਮਨੀ ਚੋਣ ਲੜ ਰਹੇ ਨੇ, ਅਕਾਲੀ ਦਲ ਵੱਲੋਂ ਉਹਨਾਂ ਨੂੰ ਉਮੀਦਵਾਰ ਖੜ੍ਹਾ ਕੀਤਾ ਜਾਂਦਾ ਹੈ। ਜਿਹੜੀ ਕਿ ਕੋਰ ਕਮੇਟੀ ਬਣਾਈ ਜਾਂਦੀ ਹੈ, ਕੋਰ ਕਮੇਟੀ ਵੱਲੋਂ ਉਮੀਦਵਾਰ ਦਾ ਨਾਮ ਤੈਅ ਹੁੰਦਾ ਹੈ। ਮਹਿੰਦਰ ਸਿੰਘ ਕੇਪੀ, ਬੀਬੀ ਜਗੀਰ ਕੌਰ ਤੇ ਵਡਾਲਾ ਸਾਹਿਬ ਵੱਲੋਂ ਜਿਹੜਾ ਕਿ ਇਹ ਉਮੀਦਵਾਰ ਦਾ ਨਾਮ ਘੋਸ਼ਿਤ ਕੀਤਾ ਜਾਂਦਾ ਹੈ। ਨਾਮਜ਼ਦਗੀਆਂ ਪੱਤਰ ਜਿਹੜੇ ਦਾਖਲ ਕਰਵਾਏ ਜਾਂਦੇ ਨੇ। ਸੋ Surjit kaur ਨੇ ਜਦੋਂ ਆਪਣੇ ਨਾਮਜ਼ਦਗੀ ਪੱਤਰ ਭਰ ਦਿੱਤੇ, ਉਸ ਤੋਂ ਬਾਅਦ Surjit kaur ਦੇ ਨਾਮਜ਼ਦਗੀ ਪੱਤਰ ਵਾਪਸ ਲੈਣ ਲਈ ਜ਼ਿਲ੍ਹਾ ਪ੍ਰਧਾਨ ਦੇ ਉੱਪਰ ਕੁਲਵੰਤ ਸਿੰਘ ਮੰਨਣ ਨੇ ਜਿਹੜਾ ਕਿ ਵਾਪਸ ਲੈਣ ਦੇ ਇਲਜ਼ਾਮ ਲਾਏ ਨੇ। ਸੋ ਕੁਲਵੰਤ ਸਿੰਘ ਮੰਨਣ ਤੇ ਗੰਭੀਰ ਦੋਸ਼ ਲਾਏ ਗਏ ਨੇ। ਉਹਨਾਂ ਦੇ ਜਿਹੜਾ ਕਿ ਪ੍ਰਧਾਨ ਨੇ ਉਹਨਾਂ ਦੇ ਫਰਜ਼ੀ ਦਸਤਖਤ ਕਰਕੇ ਕਾਗਜ਼ ਚੋਣ ਅਧਿਕਾਰੀ ਨੂੰ ਦਿੱਤੇ ਸਨ। ਉਧਰ ਯੂਥ ਅਕਾਲੀ ਦਲ ਨੇ ਸ਼ਾਮ ਨੂੰ ਪਾਰਟੀ ਦਫ਼ਤਰ 'ਚੋਂ ਕਿਹਾ ਕਿ ਸਾਬਕਾ ਯੂਥ ਪ੍ਰਧਾਨ ਸੁਖਮਿੰਦਰ ਸਿੰਘ ਰਾਜਪਾਲ ਭਾਜਪਾ ਨਾਲ ਰਲ ਗਿਆ ਹੈ। ਸੋ ਬੀਬੀ Surjit kaur ਦੇ ਪਰਿਵਾਰ ਨੂੰ ਗੁੰਮਰਾਹ ਕਰ ਰਿਹਾ ਹੈ। ਅੱਜ ਸਵੇਰੇ ਪ੍ਰੈਸ ਕਲੱਬ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਮੀਦਵਾਰ Surjit kaur ਨੇ ਕਿਹਾ ਕਿ ਬੁੱਧਵਾਰ ਨੂੰ ਨਾਮਜ਼ਦਗੀਆਂ ਵਾਪਸ ਲੈਣ ਦੀ ਤਰੀਕ ਸੀ। ਇਸੇ ਦੌਰਾਨ ਦੁਪਹਿਰ ਜਿਹੜਾ ਕਿ ਦੋ ਵੱਜ ਕੇ ਪੰਤਾਲੀ ਮਿੰਟ 'ਤੇ ਕੁਲਵੰਤ ਕੁਲਵੰਤ ਸਿੰਘ ਮੰਨਣ ਨੇ ਆਰ ਓ ਨੂੰ ਪੱਤਰ ਲਿਖ ਕੇ ਨਾਮਜ਼ਦਗੀ ਵਾਪਸ ਲੈਣ ਲਈ ਕਿਹਾ, ਪਰ ਉਸ ਦੇ ਦਸਤਖਤ ਜਿਹੜੇ ਜਾਅਲੀ ਸਨ। Surjit kaur ਨੇ ਦੱਸਿਆ ਕਿ ਉਸ ਪੱਤਰ 'ਚ ਲਿਖਿਆ ਸੀ ਕਿ Surjit kaur ਆਪਣੀ ਨਾਮਜ਼ਦਗੀ ਵਾਪਸ ਲੈ ਰਹੀ ਹੈ ਔਰ ਸਾਰੀ ਸ਼ਕਤੀ ਕੁਲਵੰਤ ਸਿੰਘ ਮੰਨਣ ਨੂੰ ਸੌਂਪ ਰਹੀ ਹੈ। ਸੋ ਉਹਨਾਂ ਕਿਹਾ ਕਿ ਇਸ ਸੰਬੰਧੀ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਯੂਥ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਮਿੰਦਰ ਸਿੰਘ ਰਾਜਪਾਲ ਨੇ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਜਲੰਧਰ ਪੱਛਮੀ ਜਿਮਨੀ ਚੋਣ ਲਈ ਉਮੀਦਵਾਰ ਦੀ ਜ਼ਿੰਮੇਵਾਰੀ ਮਹਿੰਦਰ ਸਿੰਘ ਕੇਪੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਨੂੰ ਸੌਂਪੀ ਸੀ।
ਜਿਸ ਤੋਂ ਬਾਅਦ Surjit kaur ਨੂੰ ਟਿਕਟ ਦਿੱਤੀ ਗਈ। ਉਹਨਾਂ ਕਿਹਾ ਕਿ ਜੇਕਰ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਪਾਰਟੀ ਤੋਂ ਬਾਗੀ ਹੋ ਚੁੱਕੇ ਹਨ ਤਾਂ Surjit kaur ਨੂੰ ਜਿਹੜਾ ਕਿ ਵਾਪਸ ਸਮਰਥਨ ਲੈਣ ਦਾ ਕਿਉਂ ਕਿਹਾ ਜਾ ਰਿਹਾ ਹੈ? Surjit kaur ਦੀ ਹਮਾਇਤ ਕਿਉਂ ਨਹੀਂ ਕੀਤੀ ਜਾ ਰਹੀ? ਜੋ ਬਾਗੀ ਹੋ ਗਏ ਨੇ ਉਹਨਾਂ ਨੂੰ ਛੱਡ ਕੇ Surjit kaur ਤੋਂ ਬਾਗੀ ਨਹੀਂ ਹੋਏ। ਸੋ Surjit kaur ਦੇ ਉੱਪਰ ਜਿਹੜਾ ਕਿ ਉਹਨਾਂ ਨੇ ਉਮੀਦਵਾਰੀ ਵਾਪਸ ਲੈਣ ਦੇ ਜਿਹੜੀ ਜਾਅਲੀ ਕਾਗਜ਼ ਤਿਆਰ ਕਰਕੇ, ਜਾਅਲੀ ਦਸਤਖਤ ਕਰਕੇ ਚਿੱਠੀ ਲਿਖੀ ਹੈ। ਸੋ ਕੁਲਵੰਤ ਸਿੰਘ ਮੰਨਣ ਵੱਲੋਂ ਜਿਹੜੀ ਬਹੁਤ ਹੀ ਕੋਝੀ ਹਰਕਤ ਕੀਤੀ ਜਾ ਰਹੀ ਹੈ। ਸੋ ਉਹਨਾਂ ਨੇ ਕਿਹਾ ਕਿ ਜਲਦੀ ਹੀ ਪਾਰਟੀ ਜਿਹੜਾ ਕਿ ਇਹਨਾਂ ਦੋਵਾਂ ਦੇ ਪਰਿਵਾਰਾਂ ਨੂੰ ਜਿਹੜਾ ਕਿ ਉਹ ਜਿਹੜਾ ਕਿ ਕੁਲਵੰਤ ਸਿੰਘ ਮੰਨਣ ਨੇ ਇਹ ਕੋਝੀ ਹਰਕਤ ਕੀਤੀ ਹੈ, ਕੁਲਵੰਤ ਸਿੰਘ ਮੰਨਣ ਦੇ ਨਾਲ ਅਕਾਲੀ ਦਲ ਵੱਲੋਂ ਰਲ ਕੇ ਕੀਤੀ ਗਈ ਹੈ ਜਾਂ ਕੁਲਵੰਤ ਸਿੰਘ ਮੰਨਣ ਨੇ ਆਪਣੇ ਵੱਲੋਂ ਕੀਤੀ ਹੈ, ਹੁਣ ਜਿਹੜਾ ਕਿ ਇਹ ਬਹੁਤ ਵੱਡਾ ਬਵਾਲ ਮਚਿਆ ਹੋਇਆ। ਫਿਰ ਇਹ ਵੀ ਕਿਹਾ ਜਾ ਰਿਹਾ ਕਿ ਕੁਲਵੰਤ ਸਿੰਘ ਮੰਨਣ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨਾਲ ਜੋ ਸੌਦੇਬਾਜ਼ੀ ਕੀਤੀ ਹੈ, ਉਹ ਸੌਦੇਬਾਜ਼ੀ ਸਾਹਮਣੇ ਆਈ ਹੈ। ਉਹਨਾਂ ਨੇ ਦੱਸਿਆ ਕਿ ਜਦੋਂ ਕਾਗਜ਼ ਦਾਖਲ ਕੀਤੇ ਗਏ ਨੇ, ਸੱਤ ਲੱਖ ਦਸ ਹਜ਼ਾਰ ਰੁਪਇਆ ਜਿਹੜਾ ਖਰਚਾ ਹੋਇਆ ਹੈ, ਉਹ ਸੱਤ ਲੱਖ ਦਸ ਹਜ਼ਾਰ ਰੁਪਇਆ ਭਾਰਤੀ ਜਨਤਾ ਪਾਰਟੀ ਵਾਲੇ ਉਹਨਾਂ ਨੂੰ ਪੇ ਕਰ ਰਹੇ ਸੀ। ਸੋ ਕੁਲਵੰਤ ਸਿੰਘ ਮੰਨਣ ਉਹ ਪੈਸੇ ਲੈ ਕੇ ਇਹ ਕ- ਫਾਈਲ ਜਿਹੜੀ ਵਾਪਸ ਲੈਣੀ ਚਾਹੁੰਦੇ ਸੀ। ਸੋ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਕਿ ਸ਼ੁੱਕਰਵਾਰ ਨੂੰ ਪਾਰਟੀ ਆਗੂ ਉਹਨਾਂ ਦੇ ਉੱਪਰ ਦਬਾਅ ਬਣਾ ਰਹੇ ਸੀ Surjit kaur ਉੱਪਰ ਕਿ ਉਹ ਆਪਣੀ ਨਾਮਜ਼ਦਗੀ ਵਾਪਸ ਲੈਣ, ਜਾਂ ਫਿਰ ਇਸ ਤੋਂ ਪਹਿਲਾਂ ਉਸਦੇ ਦਸਤਖਤ ਕਰਕੇ ਕੁਲਵੰਤ ਸਿੰਘ ਮੰਨਣ, ਚਰਨਜੀਤ ਸਿੰਘ ਲਾਲੀ ਤੇ ਪਰਮਜੀਤ ਸਿੰਘ ਰੇਰੂ ਨੇ ਨਾਮਜ਼ਦਗੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ। Surjit kaur ਨੇ ਇਹਨਾਂ ਸਾਰਿਆਂ ਖਿਲਾਫ ਚੋਣ ਅਧਿਕਾਰੀ ਨੂੰ ਸ਼ਿਕਾਇਤ ਦੇ ਕੇ ਮੰਗ ਕੀਤੀ ਕਿ ਛੱਬੀ ਜੂਨ ਨੂੰ ਦੁਪਹਿਰੇ ਢਾਈ ਵਜੇ ਤੋਂ ਤਿੰਨ ਵਜੇ ਦੇ ਵਿੱਚ ਸਮੇਂ ਦੀ ਵੀਡੀਓ ਉਪਲਬਧ ਕਰਵਾਈ ਜਾਵੇ ਤਾਂ ਜੋ ਉਹਨਾਂ ਦੇ ਜਾਅਲੀ ਦਸਤਖਤਾਂ ਦੀ ਸੱਚਾਈ ਸਾਹਮਣੇ ਆ ਸਕੇ। ਯੂਥ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ ਸਾਬਕਾ ਰਾਜਪਾਲ ਨੇ ਭਾਜਪਾ ਨਾਲ ਸਾਜ਼ਿਸ਼ ਰਚਣ ਦਾ ਦੋਸ਼ ਅਕਾਲੀ ਦਲ ਦੇ ਯੂਥ ਆਗੂ ਸੁਖਮੰਦਰ ਸਿੰਘ ਰਾਜਪਾਲ ਤੇ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਹੈ। ਯੂਥ ਅਕਾਲੀ ਦਲ ਦੇ ਪ੍ਰਧਾਨ ਗਗਨਦੀਪ ਸਿੰਘ ਗੱਗੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ Surjit kaur ਨਾਮਜ਼ਦਗੀ ਵਾਪਸ ਲੈਣ ਲਈ ਤਿਆਰ ਸਨ, ਪਰ ਯੂਥ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਮੰਦਰ ਸਿੰਘ ਰਾਜਪਾਲ ਦੇ ਪ੍ਰਭਾਵ ਕਾਰਨ ਅਜਿਹਾ ਨਹੀਂ ਹੋ ਸਕਿਆ। ਇੱਕ ਦੂਜੇ ਦੇ ਹੁਣ ਅਕਾਲੀ ਦਲ ਜਿਹੜੇ ਯੂਥ ਨੇ ਤੇ ਦੂਸਰੇ ਅਕਾਲੀ ਦਲ ਜਿਹੜੇ ਇੱਕ ਦੂਜੇ ਦੇ ਉੱਪਰ ਦੋਸ਼ ਲਾ ਰਹੇ ਨੇ, ਲੇਕਿਨ ਅਸਲ ਸੱਚਾਈ ਇਹਦੇ ਵਿੱਚ ਜਦੋਂ ਸਾਹਮਣੇ ਆਵੇਗੀ ਫਿਰ ਪਤਾ ਲੱਗੇਗਾ। ਲੋ ਵੀਡੀਓ ਕਹੀ ਜਾ ਰਹੀ ਹੈ। ਸੋ ਰਾਜਪਾਲ ਜੋ ਸਾਬਕਾ ਪ੍ਰਧਾਨ ਨੇ ਯੂਥ ਅਕਾਲੀ ਦਲ ਦੇ, ਉਹਨਾਂ ਨੇ ਭਾਜਪਾ ਨਾਲ ਜਿਹੜਾ ਕਿ ਕਿਹਾ ਕਿ ਭਾਜਪਾ ਨਾਲ ਮਿਲ ਗਏ ਨੇ ਔਰ ਭਾਜਪਾ ਨਾਲ ਮਿਲ ਕੇ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਹੈ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਗੀ ਨੇ ਕਿਹਾ ਕਿ ਪਾਰਟੀ ਪ੍ਰਧਾਨ ਕੁਲਵੰਤ ਸਿੰਘ ਮੰਨਣ ਤੇ ਉਮੀਦਵਾਰ Surjit kaur ਉਹਨਾਂ ਦੇ ਪੁੱਤਰ ਨਾਲ ਹੋਈ ਮੀਟਿੰਗ ਦੌਰਾਨ ਨਾਮਜ਼ਦਗੀ ਪੱਤਰ ਵਾਪਸ ਲੈਣ ਦੇ ਮੁੱਦੇ ਤੇ ਪੂਰੀ ਗੱਲਬਾਤ ਹੋ ਗਈ ਸੀ। Surjit kaur ਨੇ ਕਿਹਾ ਸੀ ਕਿ ਚੋਣਾਂ ਦੇ ਕਰੀਬ ਸੱਤ ਲੱਖ ਚਾਲੀ ਹਜ਼ਾਰ ਰੁਪਏ ਖਰਚ ਹੋਏ ਹਨ, ਉਹ ਉਹਨਾਂ ਨੂੰ ਵਾਪਸ ਕਰਵਾਏ ਜਾਣ ਤੇ ਪਾਰਟੀ ਉਹਨਾਂ ਨੂੰ ਜਿਹੜਾ ਕਿ ਉਹ ਸੱਤ ਲੱਖ ਚਾਲੀ ਹਜ਼ਾਰ ਰੁਪਏ ਵਾਪਸ ਦੇਵੇ ਤੇ ਉਹ ਆਪਣੇ ਕਾਗਜ਼ ਜਿਹੜੇ ਵਾਪਸ ਲੈ ਲੈਣਗੇ। ਇਹ Surjit kaur ਨੇ ਕਹਿੰਦੇ ਵੀ ਕਿਹਾ ਸੀ ਕੁਲਵੰਤ ਸਿੰਘ ਮੰਨਣ ਨੂੰ। ਕੁਲਵੰਤ ਸਿੰਘ ਮੰਨਣ ਨੇ ਹੁਣ ਜਿਹੜੀ ਉਹ ਚਿੱਠੀ ਲਿਖੀ ਹੈ, ਉਹ ਚਿੱਠੀ ਤੇ ਜਾਅਲੀ ਦਸਤਖਤ ਪਾਏ ਗਏ ਨੇ। ਸੋ Surjit kaur ਦੀ ਉਮੀਦਵਾਰੀ ਵਾਪਸ ਲੈਣ ਵਾਸਤੇ ਜਾਅਲੀ ਦਸਤਖਤਾਂ ਕਰਕੇ ਜਿਹੜਾ ਕਿ ਬਵਾਲ ਮਚਿਆ ਹੋਇਆ ਹੈ। ਸੋ ਚੋਣ ਕਮਿਸ਼ਨ ਕੋਲ ਸ਼ਿਕਾਇਤ ਪਹੁੰਚ ਚੁੱਕੀ ਹੈ। ਹੁਣ ਅਗਲੀ ਕਾਰਵਾਈ ਜਿਹੜੇ ਕਿ ਪਰਚਾ ਦਰਜ ਹੋਵੇਗਾ, ਪੁਲਿਸ ਵੱਲੋਂ ਜਿਹੜਾ ਕਿ ਕਾਰਵਾਈ ਕੀਤੀ ਜਾਵੇਗੀ ਕਿ ਜਾਅਲੀ ਦਸਤਖਤ ਕਰਕੇ ਕਾਗਜ਼ ਵਾਪਸ ਲੈਣ ਲਈ ਕੋਸ਼ਿਸ਼ ਕੀਤੀ ਗਈ ਅਕਾਲੀ ਦਲ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਵੱਲੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਤਾਜ਼ਾ ਤੇ ਨਵੀਂ ਜਾਣਕਾਰੀ ਮਿਲ ਸਕੇ।